ਕਾਂਗਰਸ ਦੇ ਸਟਾਰ ਪ੍ਰਚਾਰਕ ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਦੇ ਆਖਰੀ ਦਿਨ ਆਪਣੇ ਖਾਸ ਸਾਥੀ ਪਰਗਟ ਸਿੰਘ ਦੇ ਹੱਕ ਵਿੱਚ ਪ੍ਰਚਾਰ ਲਈ ਜਲੰਧਰ ਕੈਂਟ ਪਹੁੰਚੇ, ਜਿੱਥੇ ਉਹਨਾਂ ਨੇ ਹਰ ਵਾਰ ਦੀ ਤਰ੍ਹਾਂ ਇੱਥੇ ਵੀ ਆਪਣੇ ਹੀ ਅੰਦਾਜ਼ ਦੇ ਵਿੱਚ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਤੇ ਕਈ ਤਿੱਖੇ ਵਾਰ ਕੀਤੇ।
ਲਓ ਜੀ, 3 ਮਹੀਨੇ ਬੀਤ ਗਏ, 2-3 ਮਹੀਨੇ ਬੀਤ ਗਏ, ਮੈਂ ਚੁੱਪਚਾਪ ਅਗਿਆਤਵਾਸ ਟੀਵੀ। ਇੱਕੋ ਦਮ ਫੇਰ ਆ ਟੀਟਣਾ ਜਿਹਾ ਆ ਗਿਆ, ਟਿੱਡੂ ਜਿਹਾ ਮੇਰੇ ਕੋਲ, "ਸਿੱਧੂ ਸਾਹਿਬ।" ਮੈਂ ਕਿਹਾ, "ਹਾਂ।" "ਮੈਂ ਹੁਣ ਤੁਹਾਨੂੰ ਆਫਰ ਰੀਨਿਊ ਕਰਨੀ ਹੈ।" ਮੈਂ ਕਿਹਾ, "ਮੈਂ ਤੁਹਾਡੇ ਤੋਂ ਮੰਗਿਆ ਕੀ ਸੀ ਜਿਹੜੀ ਤੁਸੀਂ ਆਫਰ ਮੈਨੂੰ ਰੀਨਿਊ ਕਰਨੀ ਹੈ? ਮੈਂ ਤਾਂ ਮੰਗਿਆ ਹੀ ਨਹੀਂ ਤੁਹਾਡੇ ਤੋਂ।" ਕਹਿੰਦਾ, "ਸਿੱਧੂ ਸਾਹਿਬ, ਹੁਣ ਤੁਸੀਂ ਡਿਪਟੀ ਸੀਐਮ ਬਣ ਜਾਓ, ਡਿਪਟੀ ਸੀਐਮ।" ਮੈਂ ਕਿਹਾ, "ਵਾਹ, 3 ਮਹੀਨੇ ਪਹਿਲਾਂ ਇਲੈਕਸ਼ਨ ਲੜਾ ਕੇ ਰਾਜੀ ਨਹੀਂ, ਹੁਣ ਸਿੱਧਾ ਹੀ ਡਿਪਟੀ ਸੀਐਮ।" ਮੈਂ ਕਿਹਾ, "ਤੂੰ ਐਂ ਦੱਸ ਟੀਟਿਆ," ਮੈਂ ਕਿਹਾ, "ਤੂੰ ਡਿਪਟੀ ਸੀਐਮ ਅਨਾਉਂਸ ਕਰ ਰਿਹਾ ਨਾ, ਮੁੱਖ ਮੰਤਰੀ ਤੇਰਾ ਹੈ ਨਹੀਂ, ਲੱਤਾਂ ਤੇ ਧਾਰੀ ਦਿਖਾਈ ਜਾਂਦਾ, ਜਿਹੜਾ ਘੂੰਘਟ ਤੇ ਹਾ, ਚਿਹਰਾ ਤੇ ਦਿਖਾ।" ਮੈਂ ਕਿਹਾ, "ਕੌਣ ਹੈ ਤੇਰਾ? ਨਜ਼ਾਰਾ ਤੇ ਦੱਸ।" "ਨਹੀਂ ਸਿੱਧੂ ਸਾਹਿਬ, ਆਪ ਨਹੀਂ ਆਣਾ।" ਤਿੰਨ ਬੰਦਿਆਂ ਦੇ ਫੋਨ ਆਏ, ਮੈਂ ਉਹਨਾਂ ਦੇ ਨਾਂ ਨਹੀਂ ਲੈਣੇ, ਤਿੰਨ ਬੰਦਿਆਂ ਦੇ ਫੋਨ ਆਏ, "ਸਿੱਧੂ ਸਾਹਿਬ, ਸਾਲ ਲਈ ਕੇਜਰੀਵਾਲ ਸਾਹਿਬ ਨੇ।" ਹੌਪ ਸਟੈਪ ਜੰਪ ਹੁੰਦੀ ਹੈ ਨਾ, ਉੱਥੋਂ ਹੌਪ ਮਾਰੀ, ਪੰਜਾਬ ਦੀ ਪਿੱਠ ਤੇ ਲੱਤ ਲਾਈ, ਉਹ ਮਾਰੀ ਛਾਲ ਗੁਜਰਾਤ। ਉਹਨਾਂ ਦਾ ਸਾਲ ਹੀ ਹੈ ਬਸ, ਸਾਲ ਹੀ, ਉਸ ਤੋਂ ਬਾਅਦ ਤੁਸੀਂ ਹੋ ਮੁੱਖ ਮੰਤਰੀ। ਮੈਂ ਕਿਹਾ, ਮੈਂ ਕੋਈ ਤੁਹਾਡੇ ਤੋਂ ਪਦ ਮੰਗਿਆ? ਮੈਂ ਤੁਹਾਡੇ ਤੋਂ ਕੋਈ ਕਿਸੇ ਚੀਜ਼ ਦੀ ਨੈਗੋਸ਼ੀਏਸ਼ਨ ਕੀਤੀ ਹੈ? ਸਾਲ ਬਾਅਦ ਸਭ ਕੁਝ ਤੁਸੀਂ ਹੋ। ਮੈਂ ਕਿਹਾ, ਵਾਹ, गेहूं खेत में, लड़का पेट में, ਵਿਆਹ ਕੀਆਂ ਤਿਆਰੀਆਂ ਕਰੋ, ਸ਼ਾਬਾਸ਼ ਹੈ, ਠੋਕੋ। ਗੇਹੂੰ ਖੇਤ, ਮੁੰਡਾ ਪੇਟ, ਆ ਜਵਾਈਆ ਮੰਡੇ ਦੇ ਨਾਲ। ਲੈ ਕੇਜਰੀਵਾਲ ਸਾਹਿਬ, ਸੁਣ ਸਿੱਧੂ ਦਾ ਸਵਾਲ। ਅਸੀਂ ਤੇ ਚੜ੍ਹਾਤਾ ਆਪਣਾ ਲਾੜਾ ਘੋੜੀ ਦੇ ਉੱਤੇ, ਕੁੰਡੀਆਂ ਮੁੱਛਾਂ ਵਾਲਾ ਕੈਪਟਨ ਅਮਰਿੰਦਰ ਸਿੰਘ। ਮੈਂ ਤਾਂ ਵਿਆਹ ਤੋਂ ਬਾਅਦ ਮੁੱਛਾਂ ਨਹੀਂ ਹੋਈਆਂ, ਉਹਦੇ ਖੜੀਆਂ ਨੇ ਅਜੇ ਵੀ। ਹੈਂ, ਠੀਕ ਹੈ, ਚੜ੍ਹ ਗਿਆ ਘੋੜੀ ਦੇ ਉੱਤੇ, ਘੋੜੀ ਜਾਂਦੀ ਹੈ ਤਗੜ ਤਗੜ, ਸਰਵਾਲਾ ਮੈਂ, ਮੈਂ ਸਰਵਾਲਾ। ਠੋਕੋ ਠੋਕੋ ਤਾੜੀ ਠੋਕੋ, ਮੈਂ ਸਰਵਾਲਾ, ਠੀਕ ਹੈ। ਅਸੀਂ ਦੋਨੋਂ ਜਾਂਦੇ ਆ ਤੁਤਰੂ ਤੂੰ, ਤੁਤਰੂ ਤੂੰ, ਸਾਡੀ ਬਰਾਤ ਜਾਂਦੀ ਹੈ, ਚਾਰੇ ਪਾਸੇ ਝੰਡੇ ਕਾਂਗਰਸੀਆਂ ਦੇ ਐ ਜਾਂਦੇ ਆ। ਉਹ ਤੂੰ ਦੱਸ ਕੇਜਰੀਵਾਲ ਸਾਹਿਬ, ਬਰਾਤ ਤੇਰੇ ਬੂਹੇ ਖੜੋਤੀ ਹੈ, ਤੁਤਰੂ ਤੁਤਰੂ ਤੂੰ ਕਰਦੀ ਹੈ, ਤੇਰੀ ਬਹੂ ਪਿੱਪਲ ਥੱਲੇ ਸੁੱਤੀ ਪਈ ਹੈ, ਤੇਰਾ ਮੁੱਖ ਮੰਤਰੀ ਕੌਣ ਆ ਓਏ?